ਸੋਹਣੇ ਸੋਹਣੇ ਕੱਪੜੇ ਪਾਏ ਹੋਏ ਨੇ। ਅੱਛਾ, ਤੂੰ ਵਾਇਰਲ ਹੋ ਗਿਆ, ਤੂੰ ਹੁਣ ਨਾ ਸੈਲੀਬ੍ਰਿਟੀ ਬਣ ਗਿਆ ਮਿੱਤਰਾ। ਵੀਡੀਓ ਹੋ ਗਈ ਆ ਤੇਰੀਆਂ ਵਾਇਰਲ ਪਹਿਲੀ ਵੀਡੀਓ।
ਉਹ ਲਿਖਿਆ ਵਾ।
ਅੱਛਾ, ਉਹ ਆਪਣਾ ਪੱਕਾ ਬੋਰਡ ਲਾਤਾ?
ਰਸਤਾ ਬਣਾਇਆ।
ਨੇ ਪਹਿਲਾਂ ਲਾਇਆ ਸੀ, ਹੁਣ ਲਾਇਆ ਬੋਰਡ?
ਰਸਤਾ ਬਣਾਇਆ ਮੈਂ ਨਾ।
ਇਹ ਰਸਤਾ ਤੁਸੀਂ ਬਣਵਾਇਆ? ਵਾਹ ਜੀ ਵਾਹ! ਹੋਰ ਕਿੱਦਾਂ? ਤੂੰ ਸਟਾਰ ਬਣ ਗਿਆ ਹੁਣ, ਸੈਲੀਬ੍ਰਿਟੀ ਬਣ ਗਿਆ ਤੇ ਸਟਾਰ ਹੋ ਗਿਆ ਹੁਣ ਇਹ।
ਜੀ ਜੀ।
ਹਾਂ।
ਜਿੱਦਾਂ ਯਾਤਰੀ ਆਂਦੇ ਜਾਂਦੇ, ਲੋਕਲ ਜਾਂਦਾ, ਸਾਰੇ ਆਂਦੇ, ਕੋਈ ਮੀਂਹ ਮਾਹ ਹੁੰਦਾ, ਰਸਤਾ ਖਰਾਬ ਸੀ ਸਾਰਾ।
ਹਾਂ ਅੱਛਾ, ਜਿਹੜੇ ਪੋਡੇ ਆ ਪਰੇ?
ਹਾਂ, ਅਗਲੇ ਮਹੀਨੇ ਨਾ।
ਲਓ ਵੀਰਾ ਜੀ, ਰਸਤਾ ਵੀਰੇ ਨੇ ਬਣਾਇਆ ਉਹ, ਤੇ ਤੇਰੀ ਮਿਹਨਤ ਨੂੰ ਹੋਰ ਚਾਰ ਚੰਦ ਲਾਵੇ ਪ੍ਰਮਾਤਮਾ। ਮੈਂ ਬਾਕੀ ਉਹ ਪੌਣਾ ਹਰੀ ਜਾਣਦਾ, ਪੌਣਾ ਹਰੀ ਜਾਣਦਾ।
ਕੀ ਬੋਲਦੇ ਫਿਰ ਵੀ ਭਾਈ ਕਿਨੇ ਪਾਲ ਭਾਈ ਨੇ।
ਹਾਏ, ਬਹੁਤ ਪੁਰਾਣੀ ਯਾਰੀ ਆ ਵੀਰੇ ਨਾਲ।
ਤੇ ਸੋਚਦੇ ਨੀਲ ਕਹਿੰਦਾ ਸੀ ਰਸਤਾ ਬਣਾਉਣਾ ਇੱਥੇ।
ਅੱਛਾ, ਹੁਣ ਕੱਲੇ ਨੇ ਬਣਾਤਾ?
ਕੱਲੇ ਨੇ ਬਣਾਇਆ।
ਬਾਬਾ ਜੀ ਦੀ ਕਿਰਪਾ ਹੈ ਨਾ।
ਹਾਂਜੀ।
ਤੁਸੀਂ ਵੀ ਪਛਾਣੋ ਇਹ ਕਿਹੜਾ ਭਰਾ ਆ, ਸੋਹਣੇ ਸੋਹਣੇ ਕੱਪੜੇ ਪਾਏ ਹੋਏ ਨੇ। ਕੀ ਹਾਲ ਆ ਹੋਰ ਮੇਰਾ ਭਰਾ?
ਠੀਕ ਠਾਕ।
ਠੀਕ ਆ। ਅੱਛਾ, ਤੂੰ ਵਾਇਰਲ ਹੋ ਗਿਆ, ਤੂੰ ਹੁਣ ਨਾ ਸੈਲੀਬ੍ਰਿਟੀ ਬਣ ਗਿਆ ਮਿੱਤਰਾ। ਵੀਡੀਓ ਹੋ ਗਈ ਆ ਤੇਰੀਆਂ ਵਾਇਰਲ। ਪਹਿਲੀ ਵੀਡੀਓ ਕਿਹਨੇ ਪਾਈ ਸੀ, ਸੱਚ ਦੱਸੀ? ਚਲੋ ਹੁਣ ਪਾਈ ਸੀ ਆ ਕੇ।
ਇਸੇ ਤੁਸੀਂ
ਹਾਂ, ਕਿੱਦਾਂ ਹੁਣ ਆਉਂਦੇ ਸਾਰੀ ਸੰਗਤ ਮੈਨੂੰ ਕਮੈਂਟ ਕਰਦੇ ਹੁੰਦੇ, ਕਹਿੰਦੇ ਅਸੀਂ ਵੀ ਜਾ ਕੇ ਆਏ ਆ ਬਾਬਾ ਜੀ ਤੁਹਾਡੇ ਕੋਲ। ਹਾਂਜੀ ਬਾਬਾ ਜੀ, ਇਹ ਜਿਹੜਾ ਆਪਾਂ ਸ਼ਾਹ ਤਲਾਈ ਤੋਂ ਆਉਂਦੇ ਆ ਬਾਬਾ ਜੀ ਨੂੰ, ਅਹ ਪੌੜੀਆਂ ਵਾਲਾ ਪੌੜੀਆਂ ਵਾਲਾ ਰਸਤਾ ਆ, ਤੇ ਮੂਹਰੇ ਫਿਰ ਪਲੇਨ ਆ ਗਈ ਸੜਕ, ਤੇ ਇੱਥੇ ਬੋਰਡ ਲੱਗਾ ਆ ਅਨਿਲ ਕਪੂਰ। ਇਹ ਆਪਣਾ ਭਰਾ ਬੈਂਡ ਵਾਲਾ, ਜਿਹੜਾ ਦਿਓੜ ਸਿੱਧ ਗੁਫਾ ਤੇ ਬਾਬਾ ਜੀ ਦੇ ਉੱਥੇ ਬੈਰੀਅਰ ਲੱਗਾ ਆ ਪਹਿਲਾਂ ਪਾਰਕਿੰਗ ਨਾਲ, ਉੱਥੇ ਬੈਠਾ ਹੁੰਦਾ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ 'ਚ ਵੀ ਭਰਾ ਨੂੰ ਦੇਖਦੇ ਆ, ਤੇ ਤੇ ਜਿੱਦਾਂ ਤੁਸੀਂ ਪਿਛਲੀ ਵੀਡੀਓ 'ਚ ਵੀਰ ਨੂੰ ਦੇਖਦੇ ਹੁੰਦੇ ਆ ਮੇਰੀਆਂ 'ਚ, ਇੱਥੇ ਅੱਜ ਕਿੱਦਾਂ? ਹਾਂ, ਨੇ ਮੇਲਾ, ਮਤਲਬ ਮੇਲੇ ਨੂੰ ਇੱਥੇ?
ਜੀ ਜੀ।
ਹੋਰ ਕਿੱਦਾਂ? ਤੂੰ ਸਟਾਰ ਬਣ ਗਿਆ ਹੁਣ, ਸੈਲੀਬ੍ਰਿਟੀ ਬਣ ਗਿਆ। ਤੇ ਜਿੱਦਾਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਈ ਦੀ, ਤੁਸੀਂ ਦੇਖੀ ਆ, ਫੇਸਬੁੱਕ ਤੇ ਪਾਈ ਹੋਈ ਆ, YouTube ਤੇ ਵੀ ਪਾਈ ਹੋਈ ਆ, ਤੇ ਵੀਰਾ ਮੇਰਾ ਫੇਸ YouTube ਤੇ ਨਹੀਂ ਮੇਰੇ ਖਿਆਲ ਪਾਈ, ਫੇਸਬੁੱਕ ਤੇ ਪਾਈ ਆ ਮੈਂ।
ਹਾਂਜੀ।
ਤੇ ਵਿਊ ਅੱਛੇ ਆਏ ਆ ਵੀਰੇ ਦੀ ਵੀਡੀਓ ਨੂੰ, ਤੇ ਸਟਾਰ ਹੋ ਗਿਆ ਹੁਣ ਇਹ।
ਜੀ ਜੀ।
ਤੇ ਅੱਛਾ।
ਨਹੀਂ, ਨਹੀਂ, ਜਿੱਦਾਂ ਯਾਤਰੀ ਆਂਦੇ ਜਾਂਦੇ, ਲੋਕਲ ਜਾਂਦਾ, ਸਾਰੇ ਆਂਦੇ, ਕੋਈ ਮੀਂਹ ਮਾਹ ਹੁੰਦਾ, ਰਸਤਾ ਖਰਾਬ ਸੀ ਸਾਰਾ।
ਹਾਂ ਹਾਂ। ਅੱਛਾ, ਜਿਹੜੇ ਪੋਡੇ ਆ ਪਰੇ?
ਹਾਂ ਜੀ, ਸਾਰਾ ਨੀਚੇ ਤੱਕ ਬਣਾਇਆ ਹੈ।
ਆਹ ਆਹ ਕਿਹਨੇ ਬਣਾਇਆ?
ਇਹ ਮੈਂਨੇ ਬਣਾਇਆ।
ਉਹ ਤੇਰਾ ਭਲਾ ਹੋਵੇ, ਸੱਚੀ ਕੀ ਬਾਤ ਆ!
ਕੋਈ ਰਾਤ ਰਾਤ ਬਰਾ- ਰਾਤ ਬਰਾਤੀ ਨੂੰ ਚੱਲਿਆ ਵਾ ਬੰਦਾ, ਕੋਈ ਡਿੱਗ ਜਾਂਦਾ ਇੱਥੇ।
ਲਓ ਜੀ। ਹਾਂ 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 ਹਾਂ।
ਕੁਛ ਇਸ ਕਰਕੇ ਫਰਵਰੀ ਮਹੀਨੇ ਬਣਾਇਆ ਹੋਇਆ ਹੈ, ਪਿਛਲੇ ਮਹੀਨੇ ਨਾ।
ਵਾਹ ਜੀ ਵਾਹ! ਲਓ ਵੀਰਾ ਜੀ, ਰਸਤਾ ਵੀਰੇ ਨੇ ਬਣਾਇਆ ਉਹ। ਬਹੁਤ ਵੱਡੀ ਸੇਵਾ ਭਰਾ ਮੇਰੇ ਆ, ਪ੍ਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਤੇ ਤੇਰੀ ਮਿਹਨਤ ਨੂੰ ਹੋਰ ਚਾਰ ਚੰਦ ਲਾਵੇ ਪ੍ਰਮਾਤਮਾ। ਮੈਂ ਤਾਂ ਇਹ ਕਹਿੰਦਾ, ਕੋਈ ਵੀਡੀਓ ਦੇਖ ਕੇ ਬਾਈ ਨੂੰ, ਟੈਲੈਂਟ ਤਾਂ ਹੈਗਾ ਵੀਰੇ ਦਾ, ਬਾਕੀ ਦੇਖਣ ਵਾਲੇ ਹੁਣ ਸਾਨੂੰ ਤਾਂ ਇੰਨਾ ਪਤਾ ਵੀ ਇਹ ਵਜਾਉਂਦਾ ਬਾਜਾ ਬਹੁਤ ਵਧੀਆ, ਬਾਕੀ ਉਹ ਪੌਣਾ ਹਰੀ ਜਾਣਦਾ, ਪੌਣਾ ਹਰੀ ਜਾਣਦਾ।
ਚਲੋ ਜੀ।
ਕੀ ਕਹੋਗੇ ਸਾਡੇ ਜਿਹੜੇ ਦਰਸ਼ਕ ਦੇਖਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਹੁਣ ਇਹ ਦੱਸ ਦਿਓ।
ਲਾਗੇ ਬਹਿ ਜਾ, ਮੈਂ ਨਾਲ ਬਹਿ ਜਾ।
ਆ ਜਾ।
ਇਹ ਕੱਲਾ ਸੰਗਦਾ ਆ। ਹੋਰ ਸੁਣਾ ਕਿੱਦਾਂ?
ਸਭ ਠੀਕ।
ਹੁਣ ਵੀਡੀਓ ਦੱਸ ਕਿੰਨੇ ਕਿੰਨੇ ਪਾਈ ਤੇਰੀ? ਪਹਿਲਾਂ ਵੀਡੀਓ ਕਿੰਨੇ ਪਾਈ?
ਤੁਸੀਂ ਭਾਈ।
ਹਾਂ, ਕਿੱਦਾਂ ਫਿਰ ਪੁੱਛਦੇ ਹੁੰਦੇ ਲੋਕੀ ਆ ਕੇ, ਕੀ ਕਹਿੰਦੇ ਹੁੰਦੇ ਆ?
ਤੁਸੀਂ ਭਾਈ। ਹਾਂ ਹਾਂ, ਇਹੀ ਬੋਲਦੇ ਫਿਰ ਵੀ ਭਾਈ ਕਿਨੇ ਯਾਰ ਪਾਲ ਭਾਈ ਨੇ।
ਹਾਏ, ਬਹੁਤ ਪੁਰਾਣੀ ਯਾਰੀ ਆ ਵੀਰੇ ਨਾਲ ਮੇਰੀ। ਘੱਟੋ ਘੱਟ ਵੀਰਾ ਮੈਨੂੰ ਲੱਗਦਾ ਦਸ ਕੁ ਸਾਲ ਤਾਂ ਹੋ ਹੀ ਗਏ ਇੰਨੇ, ਅੱਠ ਦਸ ਸਾਲ ਹੋ ਗਏ ਨਾ।
ਜੀ ਜੀ ਜੀ
ਬੱਸ 'ਚ ਗਏ ਸੀ ਨਹੀਂ ਤੂੰ ਤੂੰ ਆਪਾਂ ਗਏ ਸੀ ਕਿਤੇ ਇੱਧਰ, ਕਿਹੜਾ ਪਿੰਡ ਆ ਜਿਹੜਾ ਜਦੋਂ ਸ਼ਨੀ ਮੰਦਿਰ ਤੋਂ ਇੱਧਰ ਨੂੰ ਜਾਈਏ ਨਾ ਬਾਹਰ ਬਾਹਰ, ਕਿਹੜਾ?
ਜੀ ਜੀ ਬੜਸਰ ਵਾਲਾ।
ਨਹੀਂ, ਬੜਸਰ ਨਹੀਂ, ਨਾ ਨਾ, ਪਿੱਛੋਂ ਜਦੋਂ ਬੜੀਏ ਹੀ ਸ਼ਨੀ ਮੰਦਿਰ ਨਹੀਂ ਬਾਹਰ ਬਾਹਰ ਆਉਂਦਾ ਪਿੱਛੇ ਪੁਲ, ਪਹਿਲੇ ਪੁਲ ਤੋਂ ਪਿੱਛੇ, ਉਹ ਕਿਹੜਾ ਪਿੰਡ ਆ ਇੱਧਰ ਅੱਗੇ ਜਾ ਕੇ?
ਠੀਕ ਦਾ ਸ਼ੀ ਬੋਡੀ ਪਾਰ। ਜੀ। ਜੀ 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 ਜੀ। ਰਸੌਰ।
ਨਹੀਂ, ਇੱਕ ਹੋਰ ਆ, ਉਧਰ ਗਏ ਸੀ ਆਪਾਂ ਗੱਡੀ 'ਚ ਇੱਕ ਵਾਰੀ। ਤੇ ਅਨਿਲ ਕਪੂਰ ਨਹੀਂ, ਅਨਿਲ-
ਅਨਿਲ ਅਨਿਲ
ਮੈਨੂੰ ਅਨਿਲ ਕਪੂਰ ਹੀ ਚੇਤਾ,
ਅਨਿਲ ਕੁਮਾਰ।
ਅਨਿਲ ਕੁਮਾਰ, ਅਨਿਲ ਕੁਮਾਰ। ਤੇ ਐਡਰੈਸ ਤਾਂ ਸੰਗਤਾਂ ਨੂੰ ਪਤਾ ਹੀ ਆ ਹਨਾ, ਵੀ ਸਾਹਮਣੇ ਬੈਠਾ ਭਰਾ।
ਚੰਗਾ ਭਾਈ, ਚੰਗਾ। ਇਹ ਭਾਈ ਨੇ ਦਿੱਤਾ ਹੀ ਤੈਨੂੰ ਵੀ। ਉਹ ਗੱਲ ਉਹ ਮੈਨੂੰ ਭਰਾ ਪਤਾ ਹੀ ਕਿਤੇ ਮਿਲ ਗਿਆ ਤੇਰੇ ਕੋਲ।
ਜੈ ਬਾਬੇ ਦੀ, ਜੈ ਬਾਬੇ।
ਜੈ ਬਾਬੇ, ਜੈ ਬਾਬੇ।
ਚਲੋ ਵਧੀਆ ਵੀਰਾ, ਬਹੁਤ ਵਧੀਆ। ਹੋਰ ਕੋਈ ਗੱਲਬਾਤ? ਠੀਕ ਆ, ਚੱਲ ਹੁਣ ਫਿਰ ਬੁਝਾ ਦੇ ਇੱਕ ਵਾਰੀ ਫਿਰ। ਅਨਿਲ ਨੂੰ ਮਿਲਣ ਤੋਂ ਬਾਅਦ ਫਿਰ ਆਪਾਂ ਆਏ ਸੀ ਇੱਥੇ ਠੰਡਾ ਲੈਮਨ ਪੀਣ ਇੱਥੇ, ਤੇ ਇੱਧਰ ਗੱਲਬਾਤ ਹੋਈ ਇਹਨਾਂ ਨਾਲ, ਤੇ ਇਹਨਾਂ ਨੇ ਵੀ ਦੱਸਿਆ ਵੀ ਇਹ ਜਿਹੜੀ ਇਹ ਪੌਡਿਆਂ ਦੀ ਸੇਵਾ ਹੈ ਨਾ, ਇਹ ਇਹ ਅਨਿਲ ਨੇ ਕਰਵਾਈ ਆ। ਤੇ ਬਾਕੀ ਇਹਨਾਂ ਦੇ ਮੂੰਹੋਂ ਸੁਣਦੇ ਆ ਕਿੱਦਾਂ ਕਿੱਦਾਂ ਹੋਈ ਜੀ। ਕੀ ਤੁਸੀਂ ਦੱਸਦੇ ਸੀ ਵੀ ਮੀਂਹ ਪੈਂਦਾ ਸੀਗਾ, ਵੀ ਤਿਲਕਣ ਸੀਗੀ?
ਆਹੋ, ਤਿਲਕਣ ਹੁੰਦੀ ਸੀ ਇੱਥੇ ਜ਼ਿਆਦਾ।
ਅੱਛਾ, ਫਿਰ?
ਫਿਰ ਉਹ ਤੋਂ ਬਾਅਦ ਅਸੀਂ ਸੋਚਦੇ ਸੀ, ਸੋਚਦੇ ਸੋਚਦੇ ਅਨਿਲ ਕਹਿੰਦਾ ਸੀ ਰਸਤਾ ਬਣਾਉਣਾ ਇੱਥੇ।
ਅੱਛਾ ਜੀ। ਅੱਛਾ, ਅਨਿਲ ਕਹਿੰਦਾ ਸੀ।
ਹਾਂ, ਅਨਿਲ। ਮੈਂ ਕਿਹਾ ਚੱਲ ਮੈਂ ਵੀ ਆਉਂਗਾ ਸਾਥ ਮੇਂ।
ਅੱਛਾ ਅੱਛਾ ਜੀ।
ਫਿਰ ਇਸ ਕਰਕੇ ਉਹਨੇ ਫਰਵਰੀ ਮਹੀਨੇ ਉਹਨੇ ਰਸਤਾ ਬਣਾਇਆ, ਇਕੱਲੇ ਨੇ ਬਣਾਇਆ।
ਹਾਂ, ਉਹਨੇ ਕੱਲੇ ਨੇ ਬਣਾਤਾ। ਬਾਬਾ ਜੀ ਦੀ ਕਿਰਪਾ ਹੈ ਨਾ।
ਹਾਂਜੀ,
ਦੇਖੋ, ਇਹ ਹੁੰਦਾ ਦਿਲ ਦੀ ਗੱਲ, ਬੰਦੇ ਦੇ ਕੋਲ ਦਿਲ ਵੀ ਚਾਹੀਦਾ, ਜਿਗਰਾ ਵੀ ਚਾਹੀਦਾ ਖਰਚਣ ਲਈ ਨਾ।
ਦਿਲ ਦੀ ਜਿਗਰਾ ਚਾਹੀਦਾ।
ਦੇਖੋ ਬੰਦਾ ਕਿੱਦਾਂ ਮਿਹਨਤ ਕਰਦਾ ਪਿਆ ਤੇ ਕਿੱਦਾਂ ਤੇ ਉਸਨੇ ਰਸਤਾ ਬਣਾਤਾ ਸੰਗਤਾਂ ਲਈ।
ਨਹੀਂ ਲੱਗ।
ਵੀ ਤਿਲਕਣ ਜ਼ਿਆਦਾ ਹੋ ਗਈ ਸੀ ਇੱਥੇ?
ਹਾਂਜੀ, ਹਾਂ, ਤਿਲਕਣ ਜ਼ਿਆਦਾ ਹੁੰਦੇ ਸੀ, ਉਹ ਦੂਜੇ ਹੀ ਪੱਥਰ ਖਿਸਕਣ ਵਾਲੇ।
ਅੱਛਾ, ਖਿਸਕਣ ਵਾਲੇ ਸੀਗੇ।
ਸੁੱਕੇ ਰਾਹ ਤੇ ਸੁੱਕੀ ਜਗ੍ਹਾ ਹੋਵੇ ਫਿਰ ਵੀ ਬੰਦਾ ਤਿਲਕਦਾ ਸੀ ਉੱਥੇ। ਹਾਂਜੀ।
ਹਾਂ, ਚਲੋ ਇਹਦੇ ਲਈ ਪਰਮਿਸ਼ਨ ਵੀ ਲੈਣੀ ਪਈ ਜਾਂ ਆਪੇ ਬਣਾਤਾ ਇਦਾਂ?
ਨਾ, ਜੰਗਲਾਤ ਵਾਲਿਆਂ ਨੂੰ ਪੁੱਛਿਆ ਸੀ, ਉਹਨਾਂ ਕਿਹਾ ਬਣਾਓ ਤੁਸੀਂ, ਕੋਈ ਗੱਲ ਨਹੀਂ, ਇੱਦਾਂ ਗੱਲ।
ਆ ਜੰਗਲਾਤ ਵਾਲਿਆਂ ਨੂੰ ਪੁੱਛ। ਠੀਕ ਹੈ, ਗੁੱਡ ਗੁੱਡ, ਚਲੋ ਬਹੁਤ ਵਧੀਆ ਜੀ।